ਦੋਸਤੋ ਤੁਸੀਂ ਹੁਣ ਸਭ ਨੇ ਸੁਣ ਲਿਆ ਦੇਖ ਲਿਆ ਟੈਲੀਵਿਜ਼ਨਾਂ ਤੇ ਖਬਰਾਂ ਆ ਗਈਆਂ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਸਰਕਾਰ ਨੇ ਭਗਵੰਤ ਮਾਨ ਨੇ ਇੱਕ ਐਕਸਟਰਾ Z+ ਸਿਕਿਉਰਿਟੀ ਪੰਜਾਬ ਦੇ ਕਮਾਂਡੋਜ਼ ਦੀ ਦਿੱਲੀ ਪਹੁੰਚਿਆ ਕਰਵਾਈ ਹੋਈ ਸੀ ਇੱਕ ਉਹਦੇ ਕੋਲ ਕੇਜਰੀਵਾਲ ਕੋਰ ਗਵਰਨਮੈਂਟ ਆਫ ਇੰਡੀਆ ਵੱਲੋਂ ਬਤੌਰ ਚੀਫ ਮਨਿਸਟਰ ਇੱਕ Z+ ਸਿਕਿਉਰਿਟੀ ਉੱਥੇ ਆ ਉਹਨਾਂ ਵੱਲੋਂ ਤੇ ਇੱਕ Z+ ਸਿਕਿਉਰਿਟੀ ਪੰਜਾਬ ਸਰਕਾਰ ਨੇ ਐਕਸਟਰਾ ਸਾਡੇ ਕਮਾਂਡੋਜ਼ ਕਪੂਰਥਲਾ ਹਾਊਸ ਸਾਡੇ ਖਰਚੇ ਤੇ ਤੁਹਾਡੇ ਖਰਚੇ ਤੇ ਇਹ ਅਯਾਸ਼ੀ ਕਰ ਰਹੇ ਸੀਗੇ ਤੇ ਕੱਲ ਚੋਣ ਕਮਿਸ਼ਨ ਨੇ ਹਦਾਇਤ ਕੀਤੀ ਦਿੱਲੀ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਸਾਰੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਇੱਕ ਪੁਲਿਸ ਵਾਲੇ ਜਿਹੜੇ ਨੇ ਬਹੁਤ ੜਿੱਕਾ ਪੈ ਗਿਆ ਹੋਆ ਤੇ ਇਹ ਨੂੰ ਇਨੀ ਸਿਕਿਉਰਿਟੀ ਦੀ ਰੋਡ ਕੋਈ ਨਹੀਂ ਸੀ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਕੀਤੀ ਪੰਜਾਬ ਦੇ ਡੀਜੀਪੀ ਨੂੰ ਕਿ ਇਹਦੀ ਸਿਕਿਉਰਿਟੀ ਇਮੀਡੀਏਟ ਵਿਦਡਰੋ ਕਰੋ ਕੱਲ ਇਹਨਾਂ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਪੰਜਾਬ ਦੇ ਕਮਾਂਡੋ ਸੀ ਉਹਦਾ ਵਿਦਡਰੋਅਲ ਅਲਟੀਮੇਟਲੀ ਡੀਜੀਪੀ ਪੰਜਾਬ ਨੂੰ ਕਰਨਾ ਪਿਆ ਵਾ ਪਰ ਮੈਂ ਪੁੱਛਣਾ ਚਾਹੁੰਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ ਅਸੀਂ ਤਾਂ ਨਾ ਸਿਕਿਉਰਿਟੀ ਲਵਾਵਾਂਗੇ ਨਾ ਅਸੀਂ ਮਕਾਨ ਲਵਾਵਾਂਗੇ ਸਰਕਾਰੀ ਤੁਸੀਂ ਮਕਾਨ ਦੀ ਵੀ ਧੱਜੀਆਂ ਉਡਾਈਆਂ ਸ਼ੀਸ਼ ਮਹਿਲ ਬਣਾਇਆ 50 ਕਰੋੜ ਰੁਪਏ ਖਰਚ ਕੇ ਪਤਾ ਨਹੀਂ ਕਰੋੜਾਂ ਰੁਪਏ ਦੇ ਪੜਦੇ ਆ ਜਿਹੜਾ 플ਸ਼ ਹੁੰਦਾ ਸੀਟ ਬਾਥਰੂਮ ਦੇ ਅੰਦਰ ਇਹ ਤੈਨੂੰ ਕੇਸ਼ਰੀਵਾਲ ਨੂੰ ਗਰਮ ਤੇ ਠੰਡੀ ਲੈਣਾ ਚਾਹੀਦੀ ਮੌਸਮ ਦੇ ਅਨੁਸਾਰ ਨਾਲ ਲੱਖਾਂ ਰੁਪਏ ਦੀ ਸੀਟ ਇਟਾਲੀਅਨ ਮਾਪਲ ਪਤਾ ਨਹੀਂ ਕਿ ਕਿੱਥੋਂ ਪਰਜਨ ਕਾਰਪੇਟਸ ਪਤਾ ਨਹੀਂ ਕਿੰਨਾ ਆਲੀਸ਼ਾਨ ਖਰਚਾ ਕੀਤਾ ਤੇ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕੇਸ਼ਰੀਵਾਲ ਨੂੰ ਕੀ ਖਤਰਾ ਜੀ ਦੱਸਿਆ ਜਾਵੇ ਜਰਾ ਜਿਹਨੂੰ ਜਿਹਨੂੰ ਇੱਕ ਜੈਡ ਪਲੱਸ ਸਿਕਿਉਰਿਟੀ ਆਲਰੇਡੀ ਮਿਲੀ ਹੋਈ ਆ ਤੇ ਦੂਜੀ ਜੈਡ ਪਲੱਸ ਸਿਕਿਉਰਿਟੀ ਇਹਨੂੰ ਪੰਜਾਬ ਦੇ ਕਮਾਂਡੋ ਜੀ ਕੱਲ ਨੂੰ ਸਾਡੇ ਬੱਚਾਂ ਦਾ ਕੋਈ ਹੱਬੀ ਨਾ ਵੀ ਹੋ ਜਾਏ ਕੋਈ ਨੁਕਸਾਨ ਹੋ ਜਾਏ ਕੌਣ ਜ਼ਿੰਮੇਵਾਰ ਹਸਕਦਾ ਇਸ ਲਈ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਆਂ ਸੀ ਔਰ ਨਾਲ ਮੈਂ ਚੋਣ ਕਮਿਸ਼ਨ ਨੂੰ ਗਵਰਨਮੈਂਟ ਆਫ ਇੰਡੀਆ ਨੂੰ ਕਹੂੰਗਾ ਕਿ ਜਿੰਨਾ ਖਰਚਾ ਪੰਜਾਬ ਦੇ ਕਮਾਂਡੋਜ਼ ਦਾ ਜੈਡ ਸਿਕਿਉਰਿਟੀ ਦਾ ਪੰਜਾਬ ਸਰਕਾਰ ਦੇ ਉੱਤੇ ਖਰਚਾ ਪਾਇਆ ਕੇਜਰੀਵਾਲ ਨੇ ਇਹਦੇ ਕੋਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ ਇਹਦਾ ਪੰਜਾਬ ਦਾ ਕੋਈ ਸਰਕਾਰ ਨਹੀਂ ਕੇਜਰੀਵਾਲ ਦਾ ਇਹ ਪੰਜਾਬ ਦਾ ਕੋਈ ਚੁਣਿਆ ਹੋਇਆ ਪੰਚ ਵੀ ਨਹੀਂਗਾ ਔਰ ਅੱਜ ਇਹ ਪੰਜਾਬ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂਗਾ ਇਸ ਸਿਰਫ ਇੱਕ ਪਾਰਟੀ ਦਾ ਪ੍ਰਧਾਨ ਇੰਨਾ ਦੁਰਪਯੋਗ ਔਰ ਮੈਂ ਕਹਿੰਦਾ ਭਗਵੰਤਪਾਤ ਨੂੰ ਥੋੜਾ ਬਹੁਤਾ ਤਰਸ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਦੇ ਸਾਡੇ ਬੱਚੇ ਸੜਕਾਂ ਤੇ ਨੌਕਰੀਆਂ ਨਹੀਂ ਮਿਲ ਰਹੀਆਂ ਔਰਤਾਂ ਨੇ ਪੀ ਐਚ ਡੀ ਕਰਕੇ ਕੁਰਲਾ ਰਹੀਆਂ ਨੇ ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਔਰ ਤੁਸੀਂ ਇੱਕ ਆਪਣੇ ਸਿਰਫ ਜਿਹੜਾ ਤੁਹਾਡਾ ਹੈਗਾ ਬੌਸ ਬਣਿਆ ਇਹਨੂੰ ਤੁਸੀਂ ਖੁਸ਼ ਕਰਨ ਵਾਸਤੇ ਸਾਡੇ ਪੰਜਾਬ ਦਾ ਖੁਸ਼ਹਾਲਾ ਲੁਟਾ ਕੇ ਜੈਡ ਪਲੱਸ ਸਿਕਿਉਰਿਟੀ ਦੇ ਦੇਣ ਨਾਲੋਂ ਨਿਕੰਮੀ ਗੱਲ ਇਹਨਾਂ ਨੂੰ ਨਮੋਸ਼ੀ ਵਾਲੀ ਗੱਲ ਪੰਜਾਬ ਸਰਕਾਰ ਵਾਸਤੇ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਸੀ ਅਸੀਂ ਤਾਂ ਖਜ਼ਾਨਾ ਜਿਹੜਾ ਲੁੱਟਿਆ ਗਿਆ ਜਿ ਮਗਰ ਨਹੀਂ ਸਾਰਾ ਸਰਾਸਤ ਖਜ਼ਾਨਾ ਭਰਾਂਗੇ ਜੀ ਇੱਕ ਨਵੇਂ ਪੈਸੇ ਦਾ ਖਜ਼ਾਨਾ ਨਹੀਂ ਭਰਿਆ ਸਕੋ 1 ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪਿਛਲੇ ਪੌਣੇ 3 ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਹੋ ਚੜਾਤਾ ਜਿਹੜੇ ਕਹਿੰਦੇ ਸੀ ਐਮਐਲਏ ਦੀ ਮਲਟੀਪਲ ਪੈਨਸ਼ਨ ਕੱਟ ਕੇ ਅਸੀਂ ਪੈਸੇ ਬਚਾਵਾਂਗੇ ਉਹ ਤਾਂ ਪੈਸਾ ਮਹਿਜ਼ 12-15 ਕਰੋੜ ਰੁਪਇਆ ਬਚਾਇਆ ਉਹਨਾਂ ਦਾ ਕੱਲੇ ਜਹਾਜ਼ ਤੇ ਉਡਾ ਦਿੰਦਾ ਭਵਨਪਨ ਤੇ ਅਰਵਤ ਕੇਜੀਵਾਲ ਜਿਹੜੇ ਬੋਰਡ ਲਾਇਆ ਤੇ ਸਾਰੇ ਪੰਜਾਬ ਦੇ ਵਿੱਚ कोरोना اربਾਂ روپے ਦੇ ਜਿਹੜੇ ਹਿਸ਼ਿਆਰਬਾਜ਼ੀ ਸਾਰੇ ਦੇਸ਼ ਵਿੱਚ ਕੀਤੀ ਆ ਸੈਂਕੜੇ ਕਰੋੜ ਰੁਪਏ ਤੁਹਾਡੇ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਬਰਬਾਦ ਕੀਤੇ ਨੇ ਦੋਸਤੋ ਇਸ ਲਈ ਮੈਂ ਪੰਜਾਬੀਆਂ ਨੂੰ ਦਿੱਲੀ ਚ ਅਪੀਲ ਕਰੂੰਗਾ ਕਿ ਇਹ ਬਿਲਕੁਲ ਫਰਜ਼ੀ ਬੰਦੇ ਨੇ ਇਹਨਾਂ ਦਾ ਕੋਈ ਇਨਕਲਾਬ ਨਾਰਾ ਸੱਚਾ ਨਹੀਂਗਾ ਇਹਨਾਂ ਦੀ ਕੋਈ ਮੰਨਛਾ ਕਿਸੇ ਸੂਬੇ ਨੂੰ ਜਾਂ ਕਿਸੇ ਲੋਕਾਂ ਦੇ ਮੁੱਦਿਆਂ ਨੂੰ ਇੰਪਰੂਵ ਕਰਨ ਦੀ ਨਹੀਂ ਇਹ ਤਾਂ ਘਟਾਲੇਬਾਜ਼ ਨਿਕਲੇ ਨੇ ਆਯਾਸ਼ ਨਿਕਲੇ ਨੇ ਸੁਪਰ ਸੁਪਰ ਵੀਆਈਪੀ ਨਿਕਲੇ ਨੇ ਜਿਸ ਤੰਗ ਦਿਨ ਆ ਸ਼ਰਾਬ ਕੋਟਾਲੇ ਵਿੱਚ ਸੈਂਕੜੇ ਕਰੋੜਾਂ ਰੁਪਏ ਜੋ ਪਾਲਿਸੀ ਦਿੱਲੀ ਚਾ ਉਹੀ ਪਾਲਿਸੀ ਪੰਜਾਬ ਚ ਕੱਲ ਸਰਕਾਰ ਬਦਲੇਗੀ ਇਹਦੀ ਜਦੋਂ ਜਾਂਚ ਹੋਵੇਗੀ ਇਹ ਸਾਰੇ ਇੱਥੇ ਵੀ ਫੜੇ ਜਾਣਗੇ ਪੰਜਾਬ ਦੇ ਵਿੱਚ ਜਿੱਦਾਂ ਦਿੱਲੀ ਵਿੱਚ ਫੜੇ ਗਏ ਗੇਡੇ-ਡੇ ਸਾਲ ਜੀਲਾ ਚ ਰਹੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਫਿਰ ਵੀ ਕਹੀ ਜਾਂਦੇ ਸੀ ਬੜੇ ਕੱਟੜ ਧਮਾਨਦਾਰ ਹਮ ਤੋ ਬਿਲਕੁਲ ਆਮ ਸੇ ਸਾਦੇ ਸੇ ਬੰਦੇ ਹੈ ਜਿਹੜੇ ਬੰਦੇ ਯਾਰੋ 4-4 5-5 ਕਰੋੜ ਦੀਆਂ ਦਰਜਨਾ ਲੈਕਸਸ ਗੱਡੀਆਂ ਲਈ ਫਿਰਦੇ ਨੇ ਹਜ਼ਾਰ ਹਜ਼ਾਰ ਘਰ ਮੈਨ ਚਾਹੀਦਾ ਇਹ ਸਾਦੇ ਹੋ ਸਕਦੇ ਨੇ ਇਸ ਲਈ ਮੈਂ ਦਿੱਲੀ ਦੇ ਵੋਟਰਸ ਪੰਜਾਬੀਆਂ ਨੂੰ ਸਿੱਖਾ ਨੂੰ ਪੀਂ ਕਰੂੰਗਾ ਕਿ ਇਹਨਾਂ ਫਰਜ਼ੀ ਬੰਦਿਆਂ ਤੋਂ ਬਚੋ ਇਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਦੱਬ ਕੇ ਕਰਾਰੀ ਹਾਰ ਦਿਓ ਤਾਂ ਕਿ ਆਪਣਾ ਪੰਜਾਬ ਜਿਹੜਾ ਅਸੀਂ ਬਚਾ ਸਕੀਏ ਤੇ ਪਰ ਫਿਰ ਮੈਂ ਕਹੂੰਗਾ ਕਿ ਆ ਜਿਹੜਾ ਫੈਸਲਾ ਚੋਣ ਕਮਿਸ਼ਨ ਨੇ ਲਿਆ ਕਿ ਜੈਡ ਪਲੱਸ ਸਿਕਿਉਰਿਟੀ ਪੰਜਾਬ ਵੱਲੋਂ ਦਿੱਤੀ ਗਈ ਵਾਪਸ ਹੋਈ ਇਹ ਕਾਫੀ ਨਹੀਂ ਗਾ ਇਹਦੇ ਕੋਲੋਂ ਜਿੰਨੀ ਸਮਾਂ ਇਸ ਨੇ ਜੈਡ ਪਲੱਸ ਸਿਕਿਉਰਿਟੀ ਸਾਡੀ ਇਸਤੇਮਾਲ ਕੀਤੀ ਆ ਇਹ ਪੈਸੇ ਕੇਜਰੀਵਾਲ ਕੋਲੋਂ ਪਰਸਨਲੀ ਰਿਕਵਰ ਕੀਤੇ ਜਾਣ ਫੇਰ ਆ ਸਮਝੂਗਾ ਕਿ ਜਦਵਲੀ ਇਨਸਾਫ ਹੋਇਆ